ਠੀਕ ਹੈ।
gurunanakdevuniversity ਅਤੇ ਖਾਲਸਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਲਗਾਇਆ ਗਿਆ ਜਲੰਧਰ ਵੰਡਰਲੈਂਡ ਦਾ ਟੂਰ ਯਾਦਗਾਰੀ ਹੋ ਨਿਬੜਿਆ। ਵਿਦਿਆਰਥੀਆਂ ਨੇ ਵੰਡਰਲੈਂਡ ਟ੍ਰਿਪ ਤੇ ਮਚਾਈਆਂ ਧਮਾਲਾਂ। gurunanakdevuniversity ਅਤੇ ਖਾਲਸਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਸਾਂਝੇ ਤੌਰ ਤੇ ਜਲੰਧਰ ਵੰਡਰਲੈਂਡ ਦਾ ਟੂਰ ਲਗਾਇਆ ਗਿਆ, ਜੋ ਕਿ ਯਾਦਗਾਰੀ ਹੋ ਨਿਬੜਿਆ। ਇਹ ਟ੍ਰਿਪ ਯੂਨੀਵਰਸਿਟੀ ਅਤੇ ਖਾਲਸਾ ਕਾਲਜ ਦੇ ਵਿਦਿਆਰਥੀਆਂ ਦੇ ਸਹਿਯੋਗ ਨਾਲ ਸਤਿਕਾਰਜੀਤ ਸਿੰਘ, ਮਾਰਕ ਕਲਿਆਣ, ਰਵਿਸ਼ ਕਹੇੜ ਅਤੇ ਵਿਨੇ ਸੋਢੀ ਵੱਲੋਂ ਆਯੋਜਿਤ ਕੀਤਾ ਗਿਆ। ਵਿਦਿਆਰਥੀਆਂ ਵੱਲੋਂ ਅਨੁਸ਼ਾਸਨ 'ਚ ਰਹਿੰਦੇ ਹੋਏ ਟੂਰ ਦੌਰਾਨ ਪੂਰੀ ਮੌਜ ਮਸਤੀ ਕਰਦਿਆਂ ਪੂਰੀਆਂ ਧਮਾਲਾਂ ਪਾਈਆਂ ਗਈਆਂ ਅਤੇ ਟੂਰ ਦਾ ਪੂਰਾ ਆਨੰਦ ਮਾਣਿਆ ਗਿਆ। ਇਸ ਮੌਕੇ ਵੱਖ-ਵੱਖ ਵਿਦਿਆਰਥੀਆਂ ਅਤੇ ਆਰਗੇਨਾਈਜ਼ਰ ਸਤਿਕਾਰਜੀਤ ਸਿੰਘ, ਮਾਰਕ ਕਲਿਆਣ, ਰਵਿਸ਼ ਕਹੇੜ ਅਤੇ ਵਿਨੀ ਸੋਢੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਜ਼ਿੰਦਗੀ 'ਚ ਪੜ੍ਹਾਈ ਦੇ ਨਾਲ-ਨਾਲ ਅਜਿਹੇ ਵੱਖ-ਵੱਖ ਖੂਬਸੂਰਤ ਸ਼ਹਿਰਾਂ ਅਤੇ ਇਤਿਹਾਸਕ ਥਾਵਾਂ 'ਤੇ ਟੂਰ ਕਰਨੇ ਚਾਹੀਦੇ ਹਨ, ਜਿਸ ਨਾਲ ਇਨਸਾਨ ਟੈਨਸ਼ਨਾਂ ਵਾਲੀ ਜ਼ਿੰਦਗੀ ਨੂੰ ਭੁਲਾ ਕੇ ਇੱਕ ਖੁਸ਼ਗਵਾਰ ਪਲ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਸਕੇ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਵੀ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀਆਂ ਦੇ ਨਾਲ ਬਹੁਤ ਸਾਰੇ ਵੱਖ-ਵੱਖ ਥਾਵਾਂ ਦੇ ਟ੍ਰਿਪ ਆਯੋਜਿਤ ਕੀਤੇ ਗਏ ਹਨ ਅਤੇ ਭਵਿੱਖ ਵਿੱਚ ਵੀ ਅਜਿਹੇ ਖੂਬਸੂਰਤ ਟ੍ਰਿਪ ਜਾਰੀ ਰਹਿਣਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਖੜੇ ਹਾਂ ਜਲੰਧਰ ਵਿਖੇ, ਆਪਾਂ G N D U trips ਦੇ ਨਾਲ ਆਏ ਹਾਂ ਤੇ ਇੱਥੇ ਬਹੁਤ ਹੀ ਤਮਾਮ ਹੀ ਸਾਰੇ ਸਟੂਡੈਂਟ ਆਏ ਹੋਏ ਆ ਖਾਲਸਾ ਕਾਲਜ ਦੇ, ਜਿੱਦਾਂ ਕਿ ਖਾਲਸਾ ਕਾਲਜ ਦੇ ਗਏ, ਅਨਦਰ ਕਾਲਜ ਦੇ ਹੋ ਗਏ। ਅ ਸਾਡੇ ਜੇ ਸਤਕਾਰ ਭਾਜੀ ਐਂਡ ਮਾਰਕਵੀਰ ਐਂਡ ਦੋ ਆਰਗੇਨਾਈਜ਼ਰ ਹੋਰ ਹੈਗੇ ਆ, ਉਹਨਾਂ ਨੇ ਟ੍ਰਿਪ ਆਰਗੇਨਾਈਜ਼ ਕਰਦੇ ਆ। ਦੇਖਦੇ ਆ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਤਿਕਾਰਜੀਤ ਸਿੰਘ ਆ। ਅਸੀਂ ਟੂਰਿਜ਼ਮ ਦਾ ਕੰਮ ਕਰਦੇ ਹੋਏ ਸਾਨੂੰ ਪੰਜ ਸਾਲ ਹੋ ਗਏ ਨੇ ਤੇ ਅੱਜ ਇੱਕ ਬਹੁਤ ਹੀ ਵਧੀਆ ਟ੍ਰਿਪ ਆ ਜੋ ਗੁਰੂ ਨਾਨਕ ਯੂਨੀਵਰਸਿਟੀ ਐਂਡ ਖਾਲਸਾ ਕਾਲਜ ਦੇ ਸਟੂਡੈਂਟਸ ਦੀ ਕੋਲੈਬੋਰੇਸ਼ਨ ਇੱਕ ਵੰਡਰਲੈਂਡ ਟ੍ਰਿਪ ਲੈ ਕੇ ਆਏ ਆ ਤੇ ਇੱਥੇ ਕਰੀਬ ਕਰੀਬ ਅੱਜ ਬਾਰਾਂ ਬੱਸਿਸ ਆਈਆਂ ਨੇ ਇੱਥੇ ਵੰਡਰਲੈਂਡ ਟ੍ਰਿਪ ਲਈ। ਸੋ ਮਤਲਬ ਬਹੁਤ ਜ਼ਿਆਦਾ ਐਕਸਾਈਟਮੈਂਟ ਆ ਸਾਨੂੰ। ਸਾਡੀ ਟੀਮ ਪੂਰੀ ਸਾਡੇ ਨਾਲ ਵਰਕ ਕਰ ਰਹੀ ਹੈ ਤੇ ਸਪੈਸ਼ਲ thank you ਸਾਡੀ ਪੂਰੀ ਟੀਮ ਦਾ ਹੈ ਜੋ ਆ ਕੇ ਸਾਡੇ ਨਾਲ ਸਹਿਯੋਗ ਕਰਦੀ ਹੈ ਤੇ ਇੰਨੇ ਵਧੀਆ ਟ੍ਰਿਪਸ ਸਾਡੇ ਚੱਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਸੀਂ ਅੱਜ ਇੱਥੇ ਵੰਡਰਲੈਂਡ ਜਲੰਧਰ ਪਹੁੰਚੇ ਹਾਂ। ਯੂਨੀਵਰਸਿਟੀ 'ਚ ਕਾਫੀ ਸਾਰੇ ਕੰਮ ਕਰ ਰਹੇ ਹਾਂ, ਬਟ ਕੋਈ ਵੀ ਅਫੀਸ਼ੀਅਲ ਨਹੀਂ ਕਰ ਰਿਹਾ। ਅਸੀਂ ਅਫੀਸ਼ੀਅਲ ਕਰ ਰਹੇ ਹਾਂ ਰੋਇਲ ਰੂਟਸ ਦੇ ਨਾਲ ਐਂਡ ਬੱਚਿਆਂ ਦੀ ਸਾਰੀ ਸਿਕਿਉਰਿਟੀ ਹੈ, ਤੁਸੀਂ ਬੱਚਿਆਂ ਕੋਲ ਵੀ ਪੁੱਛ ਸਕਦੇ ਹੋ।
G N D U trips ਨਾਲ ਪਹਿਲੀ ਵਾਰੀ ਆਇਆ ਮੈਂ, ਮੈਨੂੰ ਬਹੁਤ ਫਨ ਹੋਇਆ। ਠੀਕ ਹੈ, ਹੁਣ ਆਪਾਂ ਬੱਸਿਸ ਦੇ ਇਹ ਲੈ ਕੇ ਆਏ, ਏਸੀ ਏਸੀ ਬੱਸਿਸ ਹੈਗੀਆਂ ਸਾਰੀਆਂ ਸਾਡੀਆਂ। ਜਦੋਂ ਵੀ ਜਦੋਂ ਵੀ ਇਹਨਾਂ ਨੇ ਪਹਿਲਾਂ ਵੀ ਸਪਾਂਸਰ ਕੀਤਾ ਸੀ ਮਨਾਲੀ ਦਾ ਟ੍ਰਿਪ ਸਾਡਾ, ਮੇਰਾ ਛੋਟਾ ਭਰਾ ਗਿਆ ਸੀ ਉੱਥੇ। ਤੇ ਪਲੀਜ਼ ਰਿਵਿਊ ਦਿਓ।
ਯਾਰ, ਇਹਨਾਂ ਦਾ ਕਾਫੀ ਅੱਛਾ ਰਹਿੰਦਾ ਹੈ ਰਿਵਿਊ we and G N D U trips ਕਾਫੀ ਮੰਨਿਆ ਹੈ ਆਪਣਾ ਯੂਨੀਵਰਸਿਟੀ ਦੇ ਵਿੱਚ ਤੇ ਸੈਕੰਡਲੀ, ਮੈਂ ਜਿੱਦਾਂ ਮੈਂ ਫਸਟ ਟਾਈਮ ਮਨਾਲੀ ਗਿਆ ਸੀ ਇਹਨਾਂ ਨਾਲ, ਸਤਕਾਰ ਵੀਰ ਆਪਣਾ ਕਾਫੀ ਅੱਛਾ ਆ। ਬਾਕੀ I will suggest you guys even that you should even go.
ਜ- ਆਪਾਂ ਅੱਜ GNDU trips ਨਾਲ ਆਏ ਆ, ਇੱਥੇ ਵੰਡਰਲੈਂਡ ਜਲੰਧਰ ਵਿਖੇ ਆਏ ਹੋਏ ਆ ਤੇ ਹੋਰ ਪਹਿਲਾਂ ਵੀ ਕਈ ਵਾਰੀ ਮੈਂ ਟ੍ਰਿਪਸ ਮਨਾਲੀ ਹੋ ਗਈ, ਜੈਪੁਰ ਹੋ ਗਈ, ਹਰ ਟ੍ਰਿਪਸ ਦੇ ਉੱਤੇ ਆਪਾਂ ਜਾਂਦੇ ਆ। GNDU trips ਨੂੰ ਮੈਂ ਜੇ ਕਹਾਂ ਨਾ ਰੇਟਿੰਗ ਦੇਵਾਂ, ਜੇ ਦਸ ਵਿੱਚੋਂ ਵੀ ਰੇਟਿੰਗ ਦੇਵਾਂ, ਦਸ ਆਊਟ ਆਫ ਦਸ, ਜੇ ਗਿਆਰਾਂ ਵੀ ਮਿਲ ਸਕਦੀ ਤਾਂ ਉਹ ਵੀ ਰੇਟਿੰਗ ਇਹਨੂੰ ਦੇਣੀ ਚਾਹੀਦੀ, ਕਿਉਂਕਿ GNDU trips ਹਰ ਇੱਕ ਦੀ ਫੈਸਿਲਿਟੀ ਪੂਰੀ, ਹਰ ਇੱਕ ਚੀਜ਼ ਵਧੀਆ ਪ੍ਰੋਵਾਈਡ ਕਰਦੀ ਹੈ। ਧੰਨਵਾਦ ਜੀ।
हम ना GNDU की ट्रिप के साथ आए हैं। हमें इतना मज़ा आ रहा है ना यहाँ के, इतनी अच्छी इनकी डेकोरेशन है बस की, एसी वाली का बस दी है, हमें बहुत अच्छा लग रहा है।
आज मैं GNDU trips के साथ वंडरलैंड आई हूँ और हमारा जो अभी तक का सफ़र था वो बहुत ही ज़्यादा अच्छा रहा है और आगे अगर हम जब भी आना चाहेंगे, हम इनके साथ ही आएंगे, because safety level का और हाइजीन का पूरा ध्यान दिया जाता है। Thank you.
हम फर्स्ट टाइम आए, इससे पहले हमने कोई भी GNDU की कोई भी ट्रिप नहीं की थी और हमें पहले तो थोड़ा अ, अजीब लग रहा था कि पता नहीं कैसे होगा क्या। हाँ, ऑर्गेनाइजर्स बहुत अच्छे थे, सबको अच्छे से कोऑर्डिनेट किया था। कोई भी ऐसा नहीं था कि जो छूट गया हो या ऐसा हो। सबने बहुत अच्छे से, बढ़िया से, पेशेंटली सबको हैंडल किया है। वो बहुत अच्छी बात होती है, because हम कोई भी दिक्कत हुई तो हम उनके पास चले गए, उन्होंने बहुत ईजीली सॉर्ट कर दिया। So it was very good और हम अ, अभी we are looking forward for more trips अब बहुत बहुत जल्दी।
और मुझे बहुत अच्छा लगा कि मतलब मैं इतना ट्रैवल कभी करती नहीं थी, पर GNDU की ट्रिप्स के लिए आपके पेरेंट्स भी, अगर आप भी जाना चाहोगे कभी भी, तो आपके पेरेंट्स भी आपको <laughs> भेज देंगे, क्योंकि क्या होता है ना कि आपकी सेफ्टी बहुत ज़्यादा है, क्योंकि ये एक ऑर्गेनाइजेशन है जो कि एक ट्रिप करवा रही है, तो सेफ्टी तो है ही। टाइम पे आओगे, टाइम पे जाओगे, सब कुछ। और जो जो उन्होंने बोला था वो सब किया, सब खाना खिलाया, सब कुछ करवाया और ये मेरी एक बेस्ट ट्रिप है अपनी लाइफ की, तो मैं यही बोलना चाहती हूँ।
ਟ੍ਰਿਪ ਅੱਜ GNDU ਟ੍ਰਿਪ ਨਾਲ ਮੇਰੀ ਫਸਟ ਟ੍ਰਿਪ ਸੀਗੀ ਤੇ ਟ੍ਰਿਪ ਬਹੁਤ ਵਧੀਆ ਰਹੀ ਆ ਤੇ ਮੈਂ ਅੱਗੋਂ ਆਪਣੇ ਜਿੰਨੇ ਵੀ ਦੋਸਤ ਮੈਂ ਰੈਕਮੈਂਡ ਕਰਾਂਗਾ ਕਿ ਇਹਨਾਂ ਨਾਲ ਜਾਣ। ਮਤਲਬ ਇਹਨਾਂ ਦਾ ਫੂਡ ਵਗੈਰਾ ਸਾਰਾ, ਇਹਨਾਂ ਦੇ ਮੇਨਟੇਨੈਂਸ ਦਾ ਜਿੰਨੇ ਵੀ ਸੀ, ਬਹੁਤ ਵਧੀਆ ਰਹੀ ਆ। ਟਾਈਮ ਟਾਈਮ ਸਭ ਕੁਝ ਕੰਮ ਹੁੰਦਾ ਰਿਹਾ ਤੇ ਬੈਸਟ ਸੀਗਾ ਤੇ ਮੈਂ ਇਨ ਫਿਊਚਰ ਵੀ ਇਹਨਾਂ ਨਾਲ ਕਾਫੀ ਟ੍ਰਿਪ ਪਲਾਨ ਕਰਾਂਗਾ। Thank you.
ਬਹੁਤ ਵਧੀਆ ਸਾਡਾ ਰਿਵਿਊ ਰਿਹਾ, ਬਹੁਤ ਵਧੀਆ ਆਪਾਂ ਇੰਜੋਏ ਕੀਤਾ ਸਾਰਿਆਂ ਨੇ। ਆਪਾਂ ਫਸਟ ਟਾਈਮ ਪਹਿਲੇ ਟ੍ਰਿਪ ਤੇ ਆਏ ਸੀਗੇ, ਠੀਕ ਆ। ਮੇਰੇ ਫਰੈਂਡ ਨੇ ਮੈਨੂੰ ਰੈਕਮੈਂਡੇਸ਼ਨ ਕੀਤਾ ਸੀਗਾ ਕਿ ਮਤਲਬ ਯੂਨੀਵਰਸਿਟੀ ਟ੍ਰਿਪ ਬਹੁਤ ਵਧੀਆ ਹੁੰਦੇ ਆ। ਮੈਂ ਪਹਿਲੀ ਵਾਰੀ ਆਇਆ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਵਧੀਆ ਨਾਲ ਮਾਹੌਲ ਹੈਗਾ, ਸਾਰੇ ਆਪਾਂ ਇੰਜੋਏ ਕਰਕੇ ਆਏ ਆ। ਉੱਤੋਂ ਵਧੀਆ ਨਾ ਸਭ ਤੋਂ ਵਧੀਆ ਫੂਡ ਵੀ ਹੈਗਾ। ਸਾਰੇ ਜਾਣੇ ਨਾ ਮਤਲਬ ਪ੍ਰੋਪਰ ਗਾਈਡੈਂਸ ਲੈ ਕੇ ਚੱਲਦੇ ਗਏ ਆ। ਇਹਨਾਂ ਸਿਕਿਉਰਿਟੀ ਬੜੀ ਅੱਛੀ ਗਈ, ਸਾਰਿਆਂ ਨੂੰ ਮਤਲਬ ਪਹਿਲੇ ਇਹਨੇ ਕੀਤਾ ਕਰਵਾਇਆ ਸਾਰਿਆਂ ਨੂੰ ਪ੍ਰੋਪਰ ਤੇ ਹੁਣ ਸਾਰਿਆਂ ਨੂੰ ਆਊਟ ਵੀ ਕਰਵਾਉਂਦੇ ਪਏ ਆ। ਬਹੁਤ ਵਧੀਆ ਹੈਗਾ ਤੇ ਰਿਸਪੌਂਸਿਬਿਲਟੀ ਨਾਲ ਹੀ ਸਾਰੀ ਬਹੁਤ ਅੱਛੀ ਹੈਗੀ ਆ ਤੇ ਟ੍ਰਿਪ ਪੈਕੇਜ ਵੀ ਬਹੁਤ ਅੱਛਾ ਹੈਗਾ। ਅੱਗੇ ਫਿਊਚਰ ਫੋਰ ਫਿਊਚਰ ਆਪਾਂ ਵੀ ਟ੍ਰਿਪ ਤੇ ਆਵਾਂਗੇ ਸਾਰੇ ਆਣਾ।
ਬਹੁਤ ਵਧੀਆ ਸੀ, ਬਹੁਤ ਅੱਛੇ ਬੰਦੇ ਸੀ, ਮਜ਼ਾ ਆ ਗਿਆ ਟ੍ਰਿਪ ਤੇ। ਨੈਕਸਟ ਟਾਈਮ ਜ਼ਰੂਰ ਆਏਂਗੇ।